ਅੱਛਾ, ਤੁਹਾਡਾ ਨਾਮ ਵੀ ਹਰਜਿੰਦਰ?
ਹਾਂਜੀ, ਹਰਜਿੰਦਰ ਸਿੰਘ।
ਠੀਕ ਹੈ, ਜਾਣਦੇ ਹੋ ਹਰਜਿੰਦਰ ਸਿੰਘ ਨੂੰ?
ਹਾਂਜੀ, ਆਪਣੇ ਨਾਲ ਹੀ ਪੜ੍ਹਦਾ ਰਿਹਾ। ਹਾਂਜੀ।
ਤੁਹਾਨੂੰ ਜ਼ਿਆਦਾ ਪਤਾ।
ਹਾਂਜੀ, ਬਹੁਤ ਵਧੀਆ ਸੁਭਾਅ ਸੀ ਭਾਜੀ ਉਹਦਾ। ਸਾਡੇ ਨਾਲ ਜਾਂਦਾ ਰਿਹਾ ਸਕੂਲੇ, ਬਹੁਤ ਵਧੀਆ ਨੇਚਰ ਸੀ ਉਹਦਾ। ਨਾ ਕਿਸੇ ਨੂੰ ਮਾੜੀ ਚੰਗੀ ਕਹਿੰਦਾ ਸੀ, ਕੰਮ ਨਾਲ ਮਤਲਬ ਰੱਖਦਾ ਸੀ, ਘਰੇ ਵੀ ਆਪਣਾ ਕੰਮ ਕੁਮ ਕਰਦਾ ਸੀ ਵਧੀਆ।
ਇੰਗਲਿਸ਼ ਚੰਗੀ ਤਰ੍ਹਾਂ ਨਾ ਬੋਲ ਪਾਉਣ ਕਰਕੇ ਆਪਣਾ ਜੋ ਕੇਸ ਆ ਚੰਗੀ ਤਰੀਕੇ ਨਾਲ ਪ੍ਰੈਜ਼ੈਂਟ ਨਹੀਂ ਕਰ ਪਾ
ਕਿ ਤੁਸੀਂ ਚਾਹੁੰਦੇ ਹੋ ਸਾਡਾ ਆਫਿਸ ਤੁਹਾਨੂੰ ਵਕੀਲ ਕਰਕੇ ਦੇਵੇ?
ਹੁਣ ਡਰਿਆ ਸੀ ਇੱਕ ਹਿਸਾਬ ਨਾਲ, ਹੁਣ ਆਪਣੇ ਗਾੜੀ ਵੀ ਆਪਣੇ ਸਾਰ ਕੋਈ ਇੱਕ ਨਾਲ ਸਵਾਲ ਪੁੱਛੇ ਤੇ ਘਬਰਾ ਜਾਂਦਾ ਵਾ। ਹਾਂਜੀ, ਸਹਾਰਾ ਉਹੀ ਆ ਪਿੱਛੇ ਜੋ ਵੀ ਪੈਲੀ ਵੇਚ ਵੂਚ ਕੇ ਗਿਆ ਸੀ ਵਿਚਾਰਾ, ਆਪਣੀ ਮਿਹਨਤ ਕਰਕੇ ਉੱਥੇ ਗਿਆ ਸੀ ਤੇ
ਭਰੇ ਨਾ ਹੁੰਗਾਰਾ ਕੋਈ ਕਾਹਤੋਂ ਸਾਡੇ ਰੋਸ ਦਾ।
ਦੁੱਖ ਤਾਂ ਹੁੰਦਾ ਹੀ ਆ ਮਾਂ ਨੂੰ ਭਾਜੀ, ਇੰਨਾ ਵੱਡਾ।
ਵੀ ਡੈਥ ਤੋਂ ਬਾਅਦ ਹੋਈ ਹੈ?
ਹਾਂਜੀ, ਕਰੋਨਾ 'ਚ ਹੋਈ ਸੀ ਉਹਨਾਂ ਦੀ।
ਵੀ ਕਰੋਨਾ ਹੋਇਆ ਸੀ ਉਹਨਾਂ ਨੂੰ।
ਹਾਂਜੀ। ਹਾਂਜੀ।
ਉਦੋਂ ਹਰਜਿੰਦਰ ਬਾਹਰ ਹੀ ਸੀ?
ਹਾਂਜੀ, ਬਾਹਰ ਹੀ।
ਫਿਰ ਉਦੋਂ ਆ ਵੀ ਨਹੀਂ ਸਕਿਆ ਹੋਣਾ।
ਨਹੀਂ।
ਪਤਾ ਹੀ ਹੈ ਜਿੱਦਾਂ ਉਹਦੇ ਸਿਰ 'ਤੇ ਦਸਤਾਰ ਨਹੀਂ ਹੈਗੀ, ਇਸ ਕਰਕੇ ਸਾਰੀ ਸਿੱਖ ਕਮਿਊਨਿਟੀ ਨੂੰ ਵੀ ਬੜਾ ਸੋਖ ਆ ਉਹਦੇ ਚੱਕਰ 'ਚ। ਸਾਥ ਵੀ ਦੇਣ ਡੇ ਉੱਥੇ ਜਾ ਕੇ ਹੁਣ ਉੱਥੇ ਜਾਂਦੇ ਆ।
ਉਹਨਾਂ ਨਾਲ ਹੋਈ ਆ ਗੱਲਬਾਤ?
ਹਾਂਜੀ। ਹਾਂਜੀ, ਹੋਈ ਉਹਨਾਂ ਨਾਲ ਗੱਲਬਾਤ, ਉਹਦੇ ਥਰੂ ਹੀ ਇਹਦੀ ਗੱਲਬਾਤ ਹੋਣ ਡਈ ਹੈ ਇੱਥੇ ਵੀ।
ਇੱਕ ਗੱਲ ਇਹ ਜ਼ਰੂਰ ਕਲੀਅਰ ਕਰ ਦਿਓ, ਕੁਝ ਕੁ ਨਿਉਜ਼ ਚੈਨਲ ਇਹ ਵੀ ਦਿਖਾ ਰਹੇ ਨੇ ਕਿ ਹਰਜਿੰਦਰ ਦੇ ਨਾਲ ਉਹਦਾ ਭਰਾ ਸੀਗਾ। ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਰਟੌਲ ਦੇ ਵਿੱਚ ਖੜ੍ਹੇ ਹਾਂ ਜਿੱਥੇ ਕਿ ਹਰਜਿੰਦਰ ਸਿੰਘ ਦੇ ਦੋਸਤ ਨੇ ਸਾਡੇ ਨਾਲ, ਪਿੰਡ ਵਾਸੀ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰਜਿੰਦਰ ਸਿੰਘ ਵੱਡੀ ਮੁਸ਼ਕਲ ਦੇ ਵਿੱਚ ਹੈ, ਇੱਕ ਮੁਹਿੰਮ ਚੱਲ ਰਹੀ ਹੈ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਕਿ ਸਾਰੇ ਜਣੇ ਜ਼ਰੂਰ ਉੱਥੇ ਲੌਗਇਨ ਕਰਕੇ ਸਾਈਨ ਕਰੋ।
ਨਾਮ ਹਰਜਿੰਦਰ ਸਿੰਘ ਹੈ ਜੀ।
ਠੀਕ, ਅੱਛਾ, ਤੁਹਾਡਾ ਨਾਮ ਵੀ ਹਰਜਿੰਦਰ?
ਹਾਂਜੀ, ਹਰਜਿੰਦਰ ਸਿੰਘ।
ਠੀਕ ਹੈ, ਜਾਣਦੇ ਹੋ ਹਰਜਿੰਦਰ ਸਿੰਘ ਨੂੰ?
ਹਾਂਜੀ, ਆਪਣੇ ਨਾਲ ਹੀ ਪੜ੍ਹਦਾ ਰਿਹਾ। ਹਾਂਜੀ।
ਤੁਹਾਡਾ ਕਲਾਸ?
ਹਾਂਜੀ, ਕਲਾਸਮੇਟ ਹੈ, ਖਾਸ ਸਕੂਲੇ ਇਕੱਠੇ ਪੜ੍ਹੇ ਆ।
ਠੀਕ ਹੈ, ਕਿਵੇਂ ਦਾ ਸੁਭਾਅ ਸੀਗਾ?
ਸੁਭਾਅ ਬਹੁਤ ਵਧੀਆ ਸੀ ਭਾਜੀ ਉਹਦਾ।
ਕਿਉਂਕਿ ਉਹਦੇ ਭਰਾ ਬਾਰੇ ਤਾਂ ਹੁਣ ਸਾਡੀ ਗੱਲਬਾਤ ਹੋਈ ਆ, ਦੱਸਦੇ ਨੇ ਕਿ ਉਹ ਵੀ ਕਦੇ ਗਊ ਬੰਦਾ ਹੀ ਆ, ਜਿਵੇਂ ਆਮ ਬੋਲਚਾਲ ਦੇ ਵਿੱਚ ਕਿਹਾ ਜਾਂਦਾ, ਤੇ ਹਰਜਿੰਦਰ ਕਹਿੰਦੇ ਵੀ ਪੜ੍ਹਦੇ ਹੋਏ ਹੀ ਚਲਿਆ ਗਿਆ ਸੀ। ਉਹਦੇ ਬਾਰੇ ਇੰਨਾ ਜ਼ਿਆਦਾ ਪਿੰਡ ਵਾਲਿਆਂ ਨੂੰ ਨਹੀਂ ਪਤਾ, ਤੁਸੀਂ ਨਾਲ ਪੜ੍ਹੇ ਹੋ, ਤੁਹਾਨੂੰ ਜ਼ਿਆਦਾ ਪਤਾ।
ਹਾਂਜੀ, ਬਹੁਤ ਵਧੀਆ ਸੁਭਾਅ ਸੀ ਭਾਜੀ ਉਹਦਾ। ਸਾਡੇ ਨਾਲ ਜਾਂਦਾ ਰਿਹਾ ਸਕੂਲੇ, ਬਹੁਤ ਵਧੀਆ ਨੇਚਰ ਸੀ ਉਹਦਾ। ਨਾ ਕਿਸੇ ਨੂੰ ਮਾੜੀ ਚੰਗੀ ਕਹਿੰਦਾ ਸੀ, ਕੰਮ ਨਾਲ ਮਤਲਬ ਰੱਖਦਾ ਸੀ, ਘਰੇ ਵੀ ਆਪਣਾ ਕੰਮ ਕੁਮ ਕਰਦਾ ਸੀ ਵਧੀਆ।
ਬਾਹਰ ਜਾਣ ਤੋਂ ਬਾਅਦ ਤੁਹਾਡੀ ਕਦੇ ਸੰਪਰਕ ਹੋਇਆ ਉਹਨਾਂ ਨਾਲ?
ਨਹੀਂ, ਬਾਹਰ ਨਹੀਂ, ਬਾਅਦ ਚ ਨਹੀਂ ਹੋਇਆ ਕਿਸੇ ਨਾਲ।
ਠੀਕ, ਕਿਵੇਂ ਕਿਹੜੀ ਕਲਾਸ 'ਚ ਸੀਗੇ, ਪੜ੍ਹਦੇ ਸੀ ਉਦੋਂ ਜਦੋਂ ਬਾਹਰ ਗਏ ਨੇ ਕਿ ਕੀ ਕਰ ਰਹੇ ਸੀਗੇ?
ਨਹੀਂ, ਜਦੋਂ ਸਟੱਡੀ ਤੋਂ ਬਾਅਦ ਚ ਗਏ ਬਾਹਰ।
ਕਿੰਨਾ ਸਟੱਡੀ ਕੀਤੀ ਉਹਨਾਂ ਨੇ?
ਪਲੱਸ 2 ਕੀਤੀ ਸੀ ਆਪਣੇ ਨਾਲ ਤੋਂ ਥੋੜ੍ਹਾ। ਹਾਂਜੀ।
ਕਿਉਂਕਿ ਇਹ ਵੀ ਇੱਕ ਗੱਲ ਸਾਹਮਣੇ ਆਈ ਹੈ ਨਾ ਵੀ ਉਹ ਇੰਗਲਿਸ਼ ਚੰਗੀ ਤਰ੍ਹਾਂ ਨਾ ਬੋਲ ਪਾਉਣ ਕਰਕੇ ਆਪਣਾ ਜੋ ਕੇਸ ਆ ਚੰਗੀ ਤਰੀਕੇ ਨਾਲ ਪ੍ਰੈਜ਼ੈਂਟ ਨਹੀਂ ਕਰ ਪਾ ਰਹੇ।
ਨਹੀਂ, ਉਹ ਤਾਂ ਹੁਣ ਡਰਿਆ ਸੀ ਇੱਕ ਹਿਸਾਬ ਨਾਲ, ਹੁਣ ਆਪਣੇ ਗਾੜੀ ਵੀ ਆਪਣੇ ਸਾਰ ਕੋਈ ਇੱਕ ਨਾਲ ਸਵਾਲ ਪੁੱਛੇ ਤੇ ਘਬਰਾ ਜਾਂਦਾ ਵਾ। ਹਾਂਜੀ, ਐਡੀ ਕੋਈ ਗੱਲ ਨਹੀਂ ਹੈਗੀ, ਪੜ੍ਹਿਆ ਲਿਖਿਆ ਬੰਦਾ।
ਇਹ ਵੀ ਘਬਰਾ ਜਾਂਦੇ ਨੇ, ਫਿਰ ਪੁਲਿਸ
ਹਾਂਜੀ। ਉਹ ਤਾਂ ਫੇਰ ਪੁਲਿਸ ਆ ਤੇ ਆਪਾਂ ਇੱਥੇ ਘਬਰਾ ਜਾਈਦਾ ਪੁਲਿਸ ਸਾਹਮਣੇ ਤੇ।
ਨਾਲੇ ਆਪਾਂ ਪਿੰਡ 'ਚ ਖੜੇ ਹਾਂ, ਉਹ ਤਾਂ ਵਿਚਾਰਾ ਇਕੱਲਾ ਗਾ ਨਾ ਉੱਥੇ ਇੰਨੀ ਦੂਰ, ਇੰਨੇ ਦੇਸ਼ ਤੋਂ ਦੂਰ ਬੈਠਾ।
ਹਾਂਜੀ।
ਠੀਕ, ਤੇ ਪਰਿਵਾਰ 'ਚ ਵੀ ਜਿਵੇਂ ਪਤਾ ਲੱਗਿਆ ਵੀ ਇੱਕੋ ਇੱਕ ਸਹਾਰਾ ਉਹੀ ਆ ਹਨਾ?
ਹਾਂਜੀ, ਸਹਾਰਾ ਉਹੀ ਆ ਪਿੱਛੇ ਜੋ ਵੀ ਪੈਲੀ ਵੇਚ ਵੂਚ ਕੇ ਗਿਆ ਸੀ ਵਿਚਾਰਾ, ਆਪਣੀ ਮਿਹਨਤ ਕਰਕੇ ਉੱਥੇ ਗਿਆ ਸੀ, ਤੇ ਚਾਹੀਦਾ ਉਹਨੂੰ ਵਿਚਾਰੇ ਨੂੰ ਵੱਧ ਘੱਟ ਤੋਂ ਘੱਟ ਸਜ਼ਾ ਹੋਵੇ ਵਿਚਾਰੇ ਨੂੰ।
ਤੇ ਮਾਤਾ ਵੀ ਉਹਦੇ ਢਿੱਲੇ ਹੀ ਨੇ ਹੁਣ ਉਹ ਤੋਂ ਬਾਅਦ 'ਚ, ਕਿਉਂਕਿ ਗੱਲ ਇਹ ਜਿਹੀ ਆ ਹਨਾ।
ਹਾਂਜੀ। ਦੁੱਖ ਤਾਂ ਹੁੰਦਾ ਹੀ ਆ ਮਾਂ ਨੂੰ ਭਾਜੀ, ਇੰਨਾ ਵੱਡਾ ਕੇਸ ਹੋਇਆ।
ਕਿਉਂਕਿ ਕਿੱਥੇ ਤਾਂ 7-8 ਸਾਲ ਤੋਂ ਮਾਂ ਉਡੀਕ ਕਰ ਰਹੀ ਸੀ ਵੀ ਆਪਣੇ ਪੁੱਤ ਨੂੰ ਦੇਖੂੰਗੀ, ਕਿਉਂਕਿ ਜਿਹੜਾ 2 ਨੰਬਰ 'ਤੇ ਗਿਆ ਹੁੰਦਾ ਛੇਤੀ ਛੇਤੀ ਆ ਵੀ ਨਹੀਂ ਸਕਦਾ।
ਹਾਂਜੀ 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 ਹਾਂਜੀ
ਹੁਣ ਤਾਂ ਉੱਪਰੋਂ ਇੰਨੀ ਵੱਡੀ ਹੋਰ ਗੱਲ ਹੋ ਗਈ ਆ ਵੀ ਛੇਤੀ ਨਹੀਂ, ਜਿਵੇਂ ਜੇ punjabi ਸਾਥ ਦੇਣ ਫਿਰ ਤਾਂ ਜ਼ਰੂਰ ਆ ਜਾਣਗੇ।
ਹਾਂਜੀ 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 ਸਾਰੇ ਵਰਲਡ ਵਿੱਚ ਸਾਥ ਦੇਣ ਦੇ ਆ, ਪਟੀਸ਼ਨਾਂ ਪਾਉਂਦੇ ਆ, ਕਰਨਗੇ ਸਾਥ, ਵੇਖੋ ਕਿਰਪਾ ਕਰੇ ਮਹਾਰਾਜ।
ਹਾਂਜੀ। ਸਰਕਾਰਾਂ ਨੂੰ, ਆਪਣੇ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕਰਨੀ ਚਾਹੋਗੇ?
ਚਾਹੀਦਾ ਜਥੇਬੰਦੀਆਂ ਨੂੰ ਉਹ ਤੋਂ ਵੱਧ ਤੋਂ ਵੱਧ ਉਹਦੀ ਸਪੋਰਟ ਕਰੇ। ਹਾਂਜੀ।
ਧੰਨਵਾਦ। ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਜੀ?
ਹਾਂਜੀ ਹਾਂਜੀ।
ਕਿਵੇਂ ਦਾ ਪਰਿਵਾਰ, ਕਿਵੇਂ ਦਾ ਜੀ ਹਰਜਿੰਦਰ?
ਪਰਿਵਾਰ ਤੇ ਭਾਈ ਬਹੁਤ ਹੀ ਭਲਾ ਮਾਨਸ ਆ ਤੇ ਉਹਨਾਂ ਦਾ।
ਹੂੰ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਹੈਗਾ ਕੌਣ ਕੌਣ ਹੈ ਜੀ?
ਉਹਦਾ ਭਰਾ ਏ ਤੇ ਮੰਮੀ ਉਹਨਾਂ ਦੀ ਤੇ ਭਾਬੀ ਉਹਨਾਂ ਦੀ, ਬਸ ਡੈਡੀ ਉਹਨਾਂ ਦੇ ਹੈ ਨਹੀਂ ਗੇ। ਹਾਂਜੀ ਹਾਂਜੀ।
ਤੇ ਹਰਜਿੰਦਰ ਵਿਆਹਿਆ ਹੋਇਆ ਸੀ?
ਨਹੀਂ ਨਹੀਂ, ਹਰਜਿੰਦਰ ਨਹੀਂ ਜੀ ਵਿਆਹਿਆ, ਕੁਆਰਾ ਏ ਤੇ। ਹਾਂਜੀ।
ਤੇ ਜਿਵੇਂ ਉਹ ਪਤਾ ਲੱਗਿਆ ਵੀ ਉਹਦੇ ਡੈਡੀ ਦੀ ਵੀ ਡੈਥ ਉਹ ਤੋਂ ਬਾਅਦ ਹੋਈ ਆ,
ਹਾਂਜੀ ਹਾਂਜੀ, ਕਰੋਨਾ 'ਚ ਹੋਈ ਸੀ ਉਹਨਾਂ ਦੀ।
ਵੀ ਕਰੋਨਾ ਹੋਇਆ ਸੀ ਉਹਨਾਂ ਨੂੰ, ਉਦੋਂ ਹਰਜਿੰਦਰ ਬਾਹਰ ਹੀ ਸੀ, ਫਿਰ ਉਦੋਂ ਆ ਵੀ ਨਹੀਂ ਸਕਿਆ ਹੋਣਾ ਜੀ।
ਹਾਂਜੀ ਹਾਂਜੀ। ਹਾਂਜੀ, ਬਾਹਰ ਸੀ ਉਦੋਂ। ਨਹੀਂ ਨਹੀਂ, ਉਹ ਨਹੀਂ।
ਤੇ ਪਿੰਡ 'ਚ ਕਿਵੇਂ ਦਾ ਮਾਹੌਲ ਹੈ ਜਦੋਂ ਪਤਾ ਲੱਗਿਆ ਤੁਹਾਨੂੰ ਆਹ ਖਬਰ ਬਾਰੇ ਵੀ ਇੰਨੀ ਸਜ਼ਾ ਹੋ ਸਕਦੀ?
ਪਿੰਡ 'ਚ ਤਾਂ ਸਾਰਿਆਂ ਦਾ ਸੋਗ ਦਾ ਮਾਹੌਲ ਹੀ ਹੈ ਪੂਰਾ। ਹਰ ਕੋਈ ਜਿਹੜਾ ਕੋਈ ਵੇਖ ਰਿਹਾ ਵਾ, ਹਰ ਕੋਈ ਉਹਨਾਂ ਦੇ ਘਰੇ ਜਾ ਰਿਹਾ ਵੀ ਉਹਨਾਂ ਦਾ ਹਿਰਖ ਸਾਂਝਾ ਕਰੀਏ।
ਹਾਂ। ਇਹ ਵੀ ਪਤਾ ਲੱਗਿਆ ਵੀ ਪਰਿਵਾਰ ਵੀ ਸਦਮੇ ਦੇ ਵਿੱਚ ਹੀ ਹੈ।
ਹਾਂ।
ਚਲੋ ਹੈਗਾ ਵੀ ਇਸ ਗੱਲ ਕਿਉਂਕਿ punjab ਹੀ ਪੂਰਾ ਸਦਮੇ 'ਚ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਹੈ ਜਿੱਦਾਂ ਉਹਦੇ ਸਿਰ 'ਤੇ ਦਸਤਾਰ ਨਹੀਂ ਹੈਗੀ, ਇਸ ਕਰਕੇ ਸਾਰੀ ਸਿੱਖ ਕਮਿਊਨਿਟੀ ਨੂੰ ਵੀ ਬੜਾ ਸੋਖ ਆ ਉਹਦੇ ਚੱਕਰ 'ਚ।
ਹਾਂ।
ਹਾਂਜੀ।
ਇਹ ਕੀ ਲੱਗਦਾ ਹੁਣ punjabi ਇੰਨੇ ਨੇ ਆਪਣੇ ਅਮਰੀਕਾ 'ਚ, ਕੈਨੇਡਾ, ਸਾਰੇ ਕਿਤੇ, ਸਾਰੀਆਂ ਸਰਕਾਰਾਂ ਜਾਣਦੀਆਂ ਵੀ ਨੇ ਵੀ ਦਸਤਾਰ ਦੀ ਕੀ ਅਹਿਮੀਅਤ ਆ ਹਨਾ punjabi ਲਈ। ਪਹਿਲਾਂ ਆਪਣੇ ਮੁੰਡੇ ਜਿਹੜੇ ਡਿਪੋਰਟ ਵੀ ਕੀਤੇ ਨੇ, ਉਹ ਵੀ ਬਿਨਾਂ ਦਸਤਾਰਾਂ ਤੋਂ ਹੀ ਕੀਤੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਕੀ ਲੱਗਦਾ ਵੀ ਇਹ ਸਿਕਿਉਰਿਟੀ ਪੱਖੋਂ ਕਾ ਇੱਕ ਤਰੀਕੇ ਦੇ ਨਾਲ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ?
ਹਾਂਜੀ ਹਾਂਜੀ, ਇਹਦੇ ਚੱਕਰ 'ਚ ਤੇ ਵੇਖੋ ਸਿੱਖ ਕਮਿਊਨਿਟੀ ਨੂੰ ਸਭ ਤੋਂ ਅੱਗੇ ਆਉਣਾ ਚਾਹੀਦਾ ਵੀ ਜਿਵੇਂ ਕਿ ਉਹਦੇ ਸਿਰ 'ਤੇ ਦਸਤਾਰ ਹੈ ਨਹੀਂ ਆ, ਅਤੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਸਿੱਖ ਕਮਿਊਨਿਟੀ ਆਪਣੀ ਅਮੈਰੀਕਾ 'ਚ ਵੀ ਬੈਠੀ ਆ, ਉਹਨਾਂ ਸਾਰਿਆਂ ਨੂੰ ਵੱਧ ਤੋਂ ਵੱਧ ਉਹਦਾ ਸਾਥ ਦੇਣਾ ਚਾਹੀਦਾ ਉੱਥੇ।
ਜਿਹੜੀਆਂ ਆਪਣੀਆਂ ਧਾਰਮਿਕ ਸੰਸਥਾਵਾਂ ਨੇ ਇਹ ਮੁੱਦੇ ਤੇ ਉਹਨਾਂ ਨੂੰ ਵੀ ਹਨਾ ਕਹਿਣਾ
ਹਾਂਜੀ ਹਾਂਜੀ,
ਹਾਂਜੀ ਹਾਂਜੀ, ਆਹੋ।
ਚਾਹੀਦਾ ਜਿਵੇਂ
ਬੋਲਣਾ ਚਾਹੀਦਾ ਉਹਨਾਂ ਨੂੰ ਵੀ, ਅੱਗੇ ਆਉਣਾ ਚਾਹੀਦਾ ਵਾ।
ਵੀ ਦਸਤਾਰ ਦੀ ਗੱਲ ਹੈ ਨਾ, ਦਸਤਾਰ ਬਹੁਤ ਵੱਡੀ
ਹੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਆ ਇੱਕ ਸਿੱਖ ਦੇ ਲਈ ਤਾਂ ਖਾਸ ਤੌਰ 'ਤੇ, ਜਿਵੇਂ ਉਹਨੂੰ ਬਿਨਾਂ ਦਸਤਾਰ ਤੋਂ ਲਿਜਾਇਆ ਗਿਆ ਗਾ ਹਨਾ।
ਹੂੰ ਹੂੰ।
ਤੇ ਪੜ੍ਹਾਈ ਪਤਾ ਗਾ ਕਿੰਨੀ ਕੁ ਕੀਤੀ ਹੋਈ ਸੀਗੀ ਉਹਨੇ?
ਹੂੰ ਹੂੰ।
ਕਿਉਂਕਿ ਇਹ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਉਹਨੂੰ ਇੰਗਲਿਸ਼ ਨਹੀਂ ਬੋਲ ਹੁੰਦੀ, ਉਹਦੇ ਕਰਕੇ ਉਹ ਆਪਣਾ ਪੱਖ ਵੀ ਨਹੀਂ ਚੰਗੀ ਤਰ੍ਹਾਂ ਰੱਖ ਪਾ ਰਿਹਾ।
ਵੇਖੋ ਜੀ, ਉੱਥੇ ਹੁਣ ਉਹ ਡਰਿਆ ਵਾ, ਹੈ ਵੀ ਇਕੱਲਾ ਵਾ, ਤੇ ਤੁਹਾਨੂੰ ਪਤਾ ਜਦੋਂ ਬੰਦਾ ਨਰਵਸ ਹੋਵੇ ਤੇ ਉਦੋਂ ਫਿਰ ਇੱਦਾਂ ਦੀਆਂ ਛੋਟੀਆਂ ਮੋਟੀਆਂ ਗੱਲਾਂ ਤੇ ਹੋ ਹੀ ਜਾਂਦੀਆਂ ਵਾ।
ਤੇ ਹੋਰ ਕੋਈ ਹੈ ਨਹੀਂ ਉਹਨਾਂ ਦੇ ਪਰਿਵਾਰ ਦਾ ਉੱਥੇ?
ਨਹੀਂ, ਉੱਥੇ ਕੋਈ ਵੀ ਨਹੀਂ ਨਾ, ਇਕੱਲਾ ਹੀ ਆ।
ਤੇ ਇੱਕ ਗੱਲ ਇਹ ਜ਼ਰੂਰ ਕਲੀਅਰ ਕਰ ਦਿਓ, ਕੁਝ ਕੁ news ਚੈਨਲ ਇਹ ਵੀ ਦਿਖਾ ਰਹੇ ਨੇ ਕਿ ਹਰਜਿੰਦਰ ਦੇ ਨਾਲ ਉਹਦਾ ਭਰਾ ਸੀਗਾ ਗੱਡੀ ਦੇ ਵਿੱਚ, ਉਹਨੂੰ ਵੀ ਗ੍ਰਿਫਤਾਰ ਕਰ ਲਿਆ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਉਹ ਭਰਾ ਨਹੀਂ ਉਹਦਾ, ਉਹ ਵੈਸੇ ਨਾਲ ਮਤਲਬ ਹੋਊਗਾ ਉਹਨਾਂ ਦੇ ਕੋਈ ਬ੍ਰਦਰ ਉਹਦਾ, ਇੱਥੇ ਹੀ ਆ, punjab ਹੀ ਆ।
punjab ਇਹ ਕੰਮ ਕਰਦਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ। ਤੇ ਪਰਿਵਾਰ ਦਾ ਜਿਵੇਂ ਸਹਾਰਾ ਇੱਕ ਤਰੀਕੇ ਦਾ ਹਰਜਿੰਦਰ ਹੀ ਆ,
ਹਾਂਜੀ ਹਾਂਜੀ, ਹਰਜਿੰਦਰ ਹੀ ਆ ਜੀ।
ਕਮਾਈ ਉਹੀ ਕਰਦਾ ਸੀ।
ਹਾਂਜੀ ਹਾਂਜੀ।
ਜਿਵੇਂ ਹੁਣ 2018 ਦੇ ਵਿੱਚ ਗਿਆ ਸੀਗਾ ਉਹ, ਤੇ ਕਿਹੜੇ ਤਰੀਕੇ ਨਾਲ ਗਿਆ ਸੀਗਾ, ਮਤਲਬ ਉਹ ਪਤਾ ਕੁਛ ਤੁਹਾਨੂੰ?
ਹਾਂਜੀ, 2018 ਦੇ ਵਿੱਚ। ਨਹੀਂ, ਉਹਦੇ ਬਾਰੇ ਨਹੀਂ ਇੰਨਾ ਖਾਸ ਪਤਾ।
ਕਿਉਂਕਿ ਜਿਵੇਂ ਪਤਾ ਲੱਗੇ ਡੌਂਕੀ ਲਗਾ ਕੇ ਗਿਆ ਸੀ ਵੀ ਉਹ ਤੋਂ ਬਾਅਦ 'ਚ ਆ ਨਹੀਂ ਸਕਿਆ, 7-8 ਸਾਲ ਹੋ ਗਏ ਹਨਾ। ਵੀ ਹੁਣ ਜਿਹੋ ਜਿਹੀਆਂ ਗੱਲਾਂ ਆ ਰਹੀਆਂ ਨੇ 45-50 ਸਾਲ ਦੀ ਸਜ਼ਾ ਦੀਆਂ, ਫਿਰ ਤਾਂ ਵੀ ਇੱਕ ਤਰੀਕੇ ਦੇ ਨਾਲ ਮਾਂ ਨੂੰ ਦੂਰ ਕਰਨ ਵਾਲਾ ਹੀ ਕੰਮ ਆ ਪੁੱਤ ਨੂੰ, ਕਿਉਂਕਿ ਮਾਂ ਫਿਰ ਇੰਨੀ 45 ਸਾਲ ਆਪਣੇ ਪੁੱਤ ਦਾ ਇੰਤਜ਼ਾਰ ਕਰੂਗੀ।
ਹਾਂਜੀ। ਹੂੰ ਹੂੰ। ਹਾਂਜੀ, ਉਹੀ ਤੇ ਕਹਿਣ ਡੇ ਅਸੀਂ ਵੀ ਸਜ਼ਾ ਘੱਟ ਤੋਂ ਘੱਟ ਹੋਵੇ ਜੇ ਹੁੰਦੀ ਵੀ ਆ ਤੇ ਬਾਕੀ ਪਟੀਸ਼ਨ ਕਰਨ ਡੇ ਹੁਣ ਵੇਖੋ। ਹਾਂਜੀ।
ਪਿੰਡ ਦੇ ਵਿੱਚ ਕਿਵੇਂ ਦੀ ਇਹ ਚੀਜ਼ ਨੂੰ ਲੈ ਕੇ ਲੋਕਾਂ 'ਚ ਉਹ ਆ ਅਵੇਅਰਨੈਸ ਆ ਵੀ ਜਿਹੜੀ ਪਟੀਸ਼ਨ ਚੱਲ ਰਹੀ ਹੈ?
ਹਾਂਜੀ, ਉਹਦੇ ਬਾਰੇ ਤਾਂ ਸਾਰਿਆਂ ਨੇ ਵੇਖੋ ਜੀ ਆਪਣੇ ਸਟੇਟਸ ਵੀ ਲਾਏ ਆ, ਸਟੋਰੀਆਂ ਵੀ ਪਾਈਆਂ ਵਾ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕੀਤੀ ਪਟੀਸ਼ਨ, ਅਤੇ ਪਟੀਸ਼ਨ ਪਾਈ ਵੀ ਬੜਿਆਂ ਪਿੰਡ ਦੇ ਲੋਕਾਂ ਨੇ। ਇਹ ਵੱਧ ਤੋਂ ਵੱਧ ਸ਼ੇਅਰ ਕਰਨ ਡੇ ਹੁਣ ਉਹਨੂੰ। ਹਾਂਜੀ, ਬਾਕੀ ਇੰਟਰਨੈਸ਼ਨਲ ਲੈਵਲ 'ਤੇ ਤੁਹਾਨੂੰ ਪਤਾ ਪਟੀਸ਼ਨ ਚੱਲ ਰਹੀ ਆ ਅਤੇ ਸਪੋਰਟ ਮਿਲੂਗੀ ਵੱਧ ਤੋਂ ਵੱਧ ਵੀਰ ਨੂੰ।
ਤੇ ਪਿੰਡ 'ਚ ਗੱਲਬਾਤ ਹੁੰਦੀ ਰਹਿੰਦੀ ਸੀ ਹਰਜਿੰਦਰ ਦੀ ਪਹਿਲਾਂ?
ਹਾਂਜੀ, ਪਹਿਲਾਂ ਹੁੰਦੀ ਰਹਿੰਦੀ ਗੱਲਬਾਤ। ਹਾਂਜੀ, ਉਹਦੇ ਯਾਰ ਦੋਸਤਾਂ ਨਾਲ, ਪਰਿਵਾਰ ਨਾਲ ਵੀ ਹੁੰਦੀ ਰਹਿੰਦੀ।
ਹੁਣ ਕੋਈ ਹੈ ਉਹਨਾਂ ਦਾ ਕੋਈ ਉੱਥੇ ਪਿੱਛੇ ਸਾਂਭਣੇ ਵਾਲਾ? ਚਲੋ punjab ਤਾਂ ਸਾਰਾ ਹੁਣ ਹੈਗਾ ਹੀ ਆ ਨਾਲ ਉਹਦੇ, ਵੈਸੇ ਪਰਿਵਾਰ ਦੇ ਵਿੱਚੋਂ ਜਾਂ ਪਿੰਡ ਦੇ ਵਿੱਚੋਂ ਕੋਈ ਹੋਰ ਹੈਗੇ ਬੰਦੇ ਅਮਰੀਕਾ 'ਚ ਤੁਹਾਡੇ ਪਿੰਡ ਤੋਂ?
ਹਾਂਜੀ, ਪਿੰਡ ਤੋਂ ਤਾਂ ਕਾਫੀ ਆ। ਹਾਂਜੀ, ਉਹਦਾ ਸਾਥ ਵੀ ਦੇਣ ਡੇ ਉੱਥੇ ਜਾ ਕੇ ਹੁਣ ਉੱਥੇ ਜਾਂਦੇ ਆ।
ਅੱਛਾ, ਉਹਨਾਂ ਨਾਲ ਹੋਈ ਆ ਗੱਲਬਾਤ?
ਹਾਂਜੀ ਹਾਂਜੀ, ਹੋਈ ਉਹਨਾਂ ਨਾਲ ਗੱਲਬਾਤ, ਉਹਦੇ ਥਰੂ ਹੀ ਇਹਦੀ ਗੱਲਬਾਤ ਹੋਣ ਡਈ ਆ ਇੱਥੇ ਵੀ।
ਅੱਛਾ, ਠੀਕ।
ਇੰਡੀਆ। ਹਾਂਜੀ ਹਾਂਜੀ।
ਹਰਜਿੰਦਰ ਦੀ ਗੱਲ ਹੋਈ ਹੈ ਇੰਡੀਆ ਤੋਂ ਬਾਅਦ 'ਚ, ਗ੍ਰਿਫਤਾਰੀ ਤੋਂ ਬਾਅਦ?
ਹਾਂਜੀ ਹਾਂਜੀ। ਹਾਂਜੀ, ਆਂਦੇ ਤੇ ਹੈ ਹੋਈ ਆ, ਬਾਕੀ ਕਨਫਰਮ ਨਹੀਂ ਆ।
ਅੱਛਾ, ਕੁਛ ਦੱਸਿਆ ਹੋਵੇ, ਪਤਾ ਲੱਗਿਆ ਹੋਵੇ ਵੀ ਕੀ ਗੱਲਬਾਤ ਹੋਈ ਹੈ?
ਬਾਕੀ ਹਾਲੇ ਵੇਖੋ, ਹਾਲੇ ਇੰਨਾ ਨਹੀਂ ਪਤਾ ਵੀ ਕੀ ਗੱਲ ਹੋਈ ਆ, ਬਟ ਆਂਦੇ ਆ ਵੀ ਗੱਲ ਹੋਈ ਹੈ।
ਅੱਛਾ, ਠੀਕ ਹੈ।
ਹਾਂਜੀ।
ਤੇ ਕੀ ਅਪੀਲ ਕੋਈ punjab ਨੂੰ ਕਰਨੀ ਚਾਹੋ, ਜਿਵੇਂ ਉਹਦੀ ਪਟੀਸ਼ਨ ਚੱਲ ਰਹੀ ਹੈ ਉਹਦੇ ਬਾਰੇ?
ਬਾਕੀ ਤਾਂ ਅਸੀਂ ਇਹੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਪਟੀਸ਼ਨ ਨੂੰ, ਵੱਧ ਤੋਂ ਵੱਧ ਅਗਾਂਹ ਵਧਾਓ, ਜਿਹੜੀ ਉਹਦੀ ਸਜ਼ਾ ਘੱਟ ਹੋ ਜੇ, ਜੇ ਹੁੰਦੀ ਵੀ ਆ ਤੇ।
ਹੂੰ।
ਬਾਕੀ ਤਾਂ ਸਾਡੀ ਇਹੀ ਅਪੀਲ ਆ ਕਿ ਘੱਟ ਤੋਂ ਘੱਟ ਸਜ਼ਾ ਹੋਵੇ, ਜਾਂ ਉਹਨੂੰ ਜੇ ਸਜ਼ਾ ਮਤਲਬ ਹੁੰਦੀ ਵੀ ਆ ਘੱਟ ਤੋਂ ਘੱਟ ਹੋਵੇ, ਜਾਂ ਉਹਨੂੰ ਡਿਪੋਰਟ ਕਰ ਦਿੱਤਾ ਜਾਵੇ, ਫਿਰ ਇਹੀ ਆ।
ਤੇ ਸੰਸਥਾਵਾਂ ਨੂੰ, ਆਪਣੀਆਂ ਧਾਰਮਿਕ ਸੰਸਥਾਵਾਂ ਨੂੰ, ਉਹਨਾਂ ਨੂੰ ਕੀ ਅਪੀਲ ਕਰੋਗੇ? ਕਿਉਂਕਿ ਇੱਕ ਤਰੀਕੇ ਨਾਲ ਨਾ ਦੋ ਸਰਕਾਰਾਂ ਦੇ ਵਿੱਚ ਵੀ ਲੜਾਈ ਚੱਲ ਰਹੀ ਹਰਜਿੰਦਰ ਕਰਕੇ, ਕਿਉਂਕਿ ਕੈਲੀਫੋਰਨੀਆ ਦੀ ਸਰਕਾਰ ਤੇ ਟਰੰਪ ਸਰਕਾਰ ਦੇ ਵਿੱਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਹਰਜਿੰਦਰ ਕਰਕੇ।
ਹਾਂਜੀ।
ਹੋ ਸਕਦਾ ਉਹਦਾ ਨੁਕਸਾਨ ਵੀ ਹਰਜਿੰਦਰ ਨੂੰ ਹੋ ਰਿਹਾ। ਉਹਦੇ ਲਈ ਤੁਸੀਂ ਸੰਸਥਾਵਾਂ ਨੂੰ ਵੀ ਕੋਈ ਅਪੀਲ ਕਰੋਗੇ ਕਿ ਇੱਥੇ ਸਾਥ ਦੇਣ?
ਹਾਂਜੀ ਹਾਂਜੀ, ਅਸੀਂ ਤੇ ਸੰਸਥਾਵਾਂ ਨੂੰ ਇਹੀ ਕਵਾਂਗੇ ਕਿ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜਿੱਦਾਂ ਉਹਦੀ ਟਰਬਨ ਲਾਹੀ ਗਈ ਆ ਅਤੇ ਅੱਗੇ ਆਉਣਾ ਚਾਹੀਦਾ ਉਹਨਾਂ ਨੂੰ।
ਆਪਣੇ ਜਥੇਦਾਰ ਸਾਹਿਬ ਨੇ ਗੜਗੱਜ ਸਾਹਿਬ, ਉਹ ਅਕਸਰ ਇਸ ਤਰ੍ਹਾਂ ਦੇ ਮੁੱਦਿਆਂ ਤੇ ਖੁੱਲ੍ਹ ਕੇ ਬੋਲਦੇ ਨੇ, ਹਨਾ? ਜਿਵੇਂ ਦਸਤਾਰ ਦੀ ਕੋਈ ਗੱਲ ਹੁੰਦੀ ਆ, ਨੌਜਵਾਨਾਂ ਨੂੰ ਵੀ ਕਹਿੰਦੇ ਹੋਏ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ ਕਿ ਦਸਤਾਰ ਸਜਾਇਆ ਕਰੋ, ਦਾੜੇ ਪ੍ਰਕਾਸ਼ ਕਰੋ, ਅੰਮ੍ਰਿਤ ਛਕੋ। ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋ? ਜਿਵੇਂ ਹੁਣ ਦਸਤਾਰ ਦੀ ਇੱਕ ਬੇਅਦਬੀ ਕੀਤੀ ਗਈ ਹੈ, ਇੱਕ ਸਰਦਾਰ, ਇੱਕ ਸਿੱਖ ਨੌਜਵਾਨ ਦੀ ਦਸਤਾਰ ਉਤਾਰੀ ਗਈ ਹੈ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋ? ਕਿਉਂਕਿ ਬਹੁਤ ਵੱਡਾ ਆਪਣੀ ਸਿੱਖ ਕਮਿਊਨਿਟੀ ਦਾ ਅਹੁਦਾ ਗਾ ਜਥੇਦਾਰ ਅਕਾਲ ਤਖਤ ਸਾਹਿਬ ਦਾ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋ?
ਹਾਂਜੀ, ਅਸੀਂ ਉਹਨਾਂ ਨੂੰ ਇਹ ਅਪੀਲ ਕਰਾਂਗੇ, ਜੇ ਤੇ ਉਹਨਾਂ ਤਾਈਂ ਵੀਡੀਓ ਪਹੁੰਚਦੀ ਆ ਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ, ਜੋ ਵੀ ਹੋ ਰਿਹਾ ਗਲਤ ਹੋ ਰਿਹਾ ਵਾ।
ਤੁਸੀਂ ਇੱਕ ਗੁਰਸਿੱਖ ਹੋ, ਇੱਕ ਸਰਦਾਰ ਹੋ, ਤੁਸੀਂ ਦਸਤਾਰ ਦੀ ਅਹਿਮੀਅਤ ਤੁਸੀਂ ਵੀ ਸਮਝਦੇ ਹੋ, ਹਰ ਇੱਕ punjabi ਉਹ ਸਮਝਦਾ ਗਾ। ਤੁਸੀਂ ਜਥੇਦਾਰ ਸਾਹਿਬ ਨੂੰ ਅਪੀਲ ਕਰਨੀ ਚਾਹੋ?
ਹਾਂਜੀ, ਅਸੀਂ ਵੀ ਇਹੀ ਅਪੀਲ ਕਰਾਂਗੇ, ਤੁਹਾਡੀ ਵੀਡੀਓ ਜੇ ਜਥੇਦਾਰ ਤੱਕ ਪਹੁੰਚਦੀ ਆ ਤਾਂ ਉਹ ਅੱਗੇ ਆਉਣ ਇੰਟਰਨੈਸ਼ਨਲ ਮੁੱਦੇ 'ਤੇ, ਅਤੇ ਉਹ ਆ ਕੇ ਗੱਲ ਕਰਨ ਉਹ ਵੀ, ਅਤੇ ਕੋਈ ਉਹਦੇ ਨਾਲ ਵੀ ਹੱਲ ਹੋਵੇ ਜੋ ਹਰਜਿੰਦਰ ਸਿੰਘ ਦਾ ਸਜ਼ਾ ਘੱਟ ਹੋ ਸਕੇ।
ਉਹ ਸਨ ਪਿੰਡ ਰਟੋਲ ਦੇ ਨੌਜਵਾਨ ਜੋ ਕਿ ਕਰੀਬੀ ਨੇ ਹਰਜਿੰਦਰ ਸਿੰਘ ਦੇ, ਤੇ ਹਰ ਇੱਕ ਦੀ ਇਹੀ ਅਪੀਲ ਹੈ। ਤੇ ਦੱਸ ਦਈਏ ਕਿ ਅਸੀਂ ਵੀ 2-3 ਘੰਟੇ ਤੋਂ ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮ ਰਹੇ ਹਾਂ। ਕਾਫੀ ਸਦਮੇ ਦੇ ਵਿੱਚ ਆ ਪਿੰਡ ਇਹ, ਹਰ ਕੋਈ ਦੁਖੀ ਆ ਤੇ ਹਰ ਕੋਈ ਇਹੀ ਚਾਹੁੰਦਾ ਕਿ ਵੱਧ ਤੋਂ ਵੱਧ ਮਦਦ ਹੋਵੇ ਹਰਜਿੰਦਰ ਸਿੰਘ ਦੀ। ਹਾਲਾਂਕਿ ਪਰਿਵਾਰ ਵੀ ਕਾਫੀ ਜ਼ਿਆਦਾ ਸਦਮੇ 'ਚ ਆ, ਮਾਤਾ ਜੀ ਵੀ ਉਹਨਾਂ ਦੇ ਠੀਕ ਨਹੀਂ ਹੈਗੇ। ਉਹਨਾਂ ਵੱਲੋਂ ਵੀ ਸਾਡੀ ਇਹੀ ਅਪੀਲ ਹੈ, ਕਿਉਂਕਿ ਉਹ ਗੱਲ ਕਰਨ ਦੀ ਵੀ ਹਾਲਤ ਦੇ ਵਿੱਚ ਨਹੀਂ ਹੈਗੇ ਇਸ ਸਮੇਂ ਵੀ, ਉਹਨਾਂ ਵੱਲੋਂ ਵੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਹਰਜਿੰਦਰ ਸਿੰਘ ਦਾ ਤੇ ਜੋ ਪਟੀਸ਼ਨ ਹੈ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਾਈਨ ਕਰੋ। ਧੰਨਵਾਦ ਜੀ।